ਕਿਰਤ ਭਾਵ ਇਮਾਨਦਾਰੀ ਨਾਲ ਕੀਤੀ ਹੋਈ ਕਮਾਈ। ਜਿਹੜੇ ਮਨੁੱਖ ਆਪਣੇ ਹੱਥੀਂ ਕਿਰਤ ਕਰਕੇ ਆਪਣੇ ਜੀਵਨ ਦਾ ਨਿਰਵਾਹ ਕਰਦੇ ਹਨ, ਉਹਨਾਂ ਦੀ ਆਤਮਾ ਆਨੰਦਮਈ ਹੁੰਦੀ ਹੈ, ਕਿਉਂਕਿ ਉਹਨਾਂ ਦੇ ਮਨ ਨੂੰ ਪੂਰਨ ਸੰਤੁਸ਼ਟੀ ਹੁੰਦੀ ਹੈ। ਕਿਰਤ ਦੀ ਕਮਾਈ ਨੂੰ ਵੀ ਪੂਜਾ ਪਾਠ ਦੇ ਬਰਾਬਰ ਹੀ ਮੰਨਿਆ ਜਾਂਦਾ ਹੈ, ਕਿਉਂਕਿ ਅਜਿਹੇ ਲੋਕਾਂ ਦੇ ਕੰਮ ਕੁਦਰਤ ਆਪ ਸਵਾਰਦੀ ਹੈ। ਉਹਨਾਂ ਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ ਪੈਂਦੀ। ਅਜਿਹੀ ਮਿਹਨਤ ਕਰਕੇ ਭਾਵੇਂ ਮਨੁੱਖ ਰੁੱਖੀ ਮਿੱਸੀ ਵੀ ਖਾ ਲਵੇ, ਪਰ ਉਸ ਦਾ ਆਨੰਦ ਕੁਝ ਹੋਰ ਹੀ ਹੁੰਦਾ ਹੈ, ਭਾਵ ਮਿੱਠੀ ਚੂਰੀ ਦੇ ਬਰਾਬਰ ਹੁੰਦਾ ਹੈ। ਇਸ ਲਈ ਤਾਂ ਸਿਆਣਿਆਂ ਨੇ ਸੱਚ ਹੀ ਕਿਹਾ ਹੈ ਕਿ ਕਰ ਮਜ਼ਦੂਰੀ ਖਾ ਚੂਰੀ। ਇਸ ਲਈ ਸਾਨੂੰ ਕਿਰਤ ਦੀ ਕਮਾਈ ਕਰਨੀ ਚਾਹੀਦੀ ਹੈ, ਕਿਉਂਕਿ ਜੋ ਆਨੰਦ ਇਸ ਕਮਾਈ ਵਿੱਚ ਹੈ, ਉਹ ਹੋਰ ਕਿਸੇ ਕਮਾਈ ਵਿੱਚ ਨਹੀਂ ਹੈ, ਕਿਉਂਕਿ ਕਿਰਤ ਕਰਦਿਆਂ ਜੀਵਨ ਗੁਜ਼ਾਰਨ ਨਾਲ ਜੀਵਨ ਵਿੱਚ ਜਿਹੜੀ ਮਾਨਸਿਕ ਸੰਤੁਸ਼ਟੀ ਮਿਲਦੀ ਹੈ, ਉਸ ਨੂੰ ਰੁਪਇਆਂ ਨਾਲ ਕਿਤੋਂ ਵੀ ਕਿਸੇ ਵੀ ਕੀਮਤ 'ਤੇ ਨਹੀਂ ਖਰੀਦਿਆ ਜਾ ਸਕਦਾ। ਅਜਿਹੇ ਮਨੁੱਖਾਂ ਨੂੰ ਆਪਣੀ ਮਿਹਨਤ 'ਤੇ ਵਿਸ਼ਵਾਸ ਹੁੰਦਾ ਹੈ। ਉਹ ਕਿਸਮਤ 'ਤੇ ਵਿਸ਼ਵਾਸ ਕਰਨ ਦੀ ਥਾਂ ਮਿਹਨਤ 'ਤੇ ਵਿਸ਼ਵਾਸ ਕਰਦੇ ਹਨ। ਉਹ ਜਿਸ ਕੰਮ ਨੂੰ ਵੀ ਛੂੰਹਦੇ ਹਨ, ਸਫਲਤਾ ਉਹਨਾਂ ਦੇ ਪੈਰ ਚੁੰਮਦੀ ਹੈ। ਉਹ ਮਿਹਨਤ ਦੀ ਕਮਾਈ ਨਾਲ ਆਪਣੀਆਂ ਲੋੜਾਂ ਵੀ ਪੂਰੀਆਂ ਕਰਦੇ ਹਨ। ਉਹ ਇਸ ਕਮਾਈ ਤੋਂ ਇੰਨੇ ਜ਼ਿਆਦਾ ਸੰਤੁਸ਼ਟ ਹੁੰਦੇ ਹਨ ਕਿ ਉਹ ਸਦਾ ਹੀ ਨਿਰੋਗ ਰਹਿੰਦੇ ਹਨ, ਕਿਉਂਕਿ ਉਹ ਆਪਣੀਆਂ ਲੋੜਾਂ ਕਿਰਤ ਅਨੁਸਾਰ ਹੀ ਸੀਮਤ ਰੱਖਦੇ ਹਨ।